ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਉਪਵੈਦ ਅਤੇ ਫਿਜ਼ੀਓਥੈਰੇਪਿਸਟ ਹਰਜਿੰਦਰ ਸਿੰਘ ਤਲਵੰਡੀ ਸਾਬੋ ਤੋਂ। ਦੋਸਤੋ, ਬਜ਼ੁਰਗ ਅਕਸਰ ਹੀ ਗੱਲ ਕਰਦੇ ਆ, ਕੁੱਤਾ ਹੀ ਪੂਛ ਮਾਰ ਕੇ ਬਹਿੰਦਾ। ਆਪਾਂ ਨੂੰ ਸਾਫ਼ ਸਫਾਈ ਵਾਸਤੇ ਪ੍ਰੇਰਿਤ ਕਰਦੇ ਆ ਵੀ ਆਪਣੇ ਆਲੇ ਦੁਆਲੇ ਨੂੰ ਸਾਫ਼ ਰੱਖੋ, ਜਿਹਦੇ ਨਾਲ ਬਿਮਾਰੀਆਂ ਨਹੀਂ ਲੱਗਦੀਆਂ, ਆਪਾਂ ਬਿਮਾਰੀਆਂ ਤੋਂ ਦੂਰ ਰਹਿੰਦੇ ਆ। ਛੋਟੇ ਹੁੰਦੇ ਇਹ ਗੱਲ ਦੀ ਸਮਝ ਨਹੀਂ ਸੀ ਆਉਂਦੀ। ਸਾਫ਼ ਰੱਖਣਾ ਇੱਕ ਲੱਗਦਾ ਹੁੰਦਾ ਸੀਗਾ ਵੀ ਸੋਹਣਾ ਲੱਗਦਾ ਹੈ, ਪਰ ਉਹਦਾ ਕਿਤੇ ਨਾ ਕਿਤੇ ਆਪਣੀ ਹੈਲਥ ਦੇ ਨਾਲ ਵੀ ਸੰਬੰਧ ਹੈ। ਜਦੋਂ ਆਪਾਂ ਭੋਜਨ ਪਾਣੀ ਖਾਂਦੇ ਆ, ਭੋਜਨ ਪਾਣੀ ਖਾਂਦੇ ਸਮੇਂ ਆਪਾਂ ਤੋਂ ਕੋਈ ਕਿਣਕਾ ਆਪਣੇ ਆਲੇ ਦੁਆਲੇ ਡਿੱਗ ਗਿਆ ਤਾਂ ਉਹਨੂੰ ਸਾਫ਼ ਕਰਨਾ ਜ਼ਰੂਰੀ ਹੈ। ਜੇ ਆਪਾਂ ਨਹੀਂ ਸਾਫ਼ ਕਰਦੇ ਤਾਂ ਕੁਦਰਤ ਉਹਨੂੰ ਸਾਫ਼ ਕਰਦੀ ਹੈ। ਕੁਦਰਤ ਆਪਣੇ ਆਪ ਨੂੰ ਬਚਾਉਣ ਲਈ ਬਹੁਤ ਉਪਰਾਲੇ ਕਰਦੀ ਹੈ। ਕੁਦਰਤ ਦੇ ਵੱਖ-ਵੱਖ ਤਰ੍ਹਾਂ ਦੇ ਜੀਵ ਜੰਤੂ ਪੈਦਾ ਕੀਤੇ ਨੇ। ਜਿਸ ਤਰ੍ਹਾਂ ਕੋਈ ਦਰਖਤ ਸੁੱਕ ਗਿਆ, ਉਹ ਹਰਿਆਲੀ ਨਹੀਂ ਦੇ ਰਿਹਾ, ਜੰਗਲ ਦੇ ਵਿੱਚ ਆ, ਤਾਂ ਉਹਨੂੰ ਸਿਉਂਖ ਲੱਗ ਗਈ। ਸਿਉਂਖ ਨੇ ਉਹ ਸਾਰਾ ਜਿਹੜਾ ਸੀਗਾ ਦਰਖਤ ਖਤਮ ਕਰਤਾ। ਕੁਦਰਤ ਨੇ ਆਪਣੀ ਸਫਾਈ ਕੀਤੀ। ਇਸੇ ਤਰ੍ਹਾਂ ਹੀ ਕੋਈ ਜੀਵ ਜੰਤੂ ਮਰ ਕੇ ਡਿੱਗ ਗਿਆ, ਮਰਿਆ ਪਿਆ, ਤਾਂ ਕੁਦਰਤ ਨੇ ਉਹਦੇ ਵਿੱਚ ਇਸ ਤਰ੍ਹਾਂ ਦੇ ਜੀਵ ਜੰਤੂ ਪੈਦਾ ਕੀਤੇ ਜਿਨ੍ਹਾਂ ਨੇ ਉਹਨੂੰ ਖਾ ਕੇ ਖਤਮ ਕਰਕੇ ਉੱਥੇ ਖਤਮ ਕਰਤਾ ਤੇ ਆਪ ਵੀ ਉੱਥੇ ਹੀ ਖਤਮ ਹੋ ਗਏ, ਮਿੱਟੀ ਦੇ ਵਿੱਚ ਮਿਲ ਗਏ। ਇਸੇ ਤਰ੍ਹਾਂ ਹੀ ਪਸ਼ੂ ਜਾਨਵਰ ਤੁਰੇ ਫਿਰਦੇ ਗੋਹਾ ਕਰਦੇ ਨੇ ਤਾਂ ਕੁਦਰਤ ਉਹਨੂੰ ਸਾਫ਼ ਕਰਦੀ ਹੈ। ਉਹਦੇ ਵਿੱਚੋਂ ਹੀ ਜੀਵ ਪੈਦਾ ਹੁੰਦੇ ਨੇ ਜਿਹੜੇ ਉਹਨੂੰ ਖਾ ਕੇ ਉੱਥੇ ਵਿੱਚ ਹੀ ਨਸ਼ਟ ਹੋ ਜਾਂਦੇ ਨੇ। ਆਪਾਂ ਨੂੰ ਵੀ ਸਾਫ਼ ਸਫਾਈ ਦਾ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਜਦੋਂ ਆਪਾਂ ਭੋਜਨ ਪਾਣੀ ਖਾਂਦੇ ਹਾਂ, ਕੋਈ ਤਿਣਕੇ ਇੱਧਰ ਉੱਧਰ ਡਿੱਗਦੇ ਨੇ ਤੇ ਫਿਰ ਜਦੋਂ ਉਹਦੇ ਵਿੱਚੋਂ ਜੀਵ ਜੰਤੂ ਪੈਦਾ ਹੁੰਦੇ ਨੇ, ਉਹ ਆਪਣੇ ਹੱਥਾਂ ਦੇ ਨਾਲ ਲੱਗਦੇ ਨੇ ਤਾਂ ਬਿਮਾਰੀਆਂ ਦਾ ਕਾਰਨ ਬਣਦਾ।
ਇਸ ਤਰ੍ਹਾਂ ਹੀ ਬਜ਼ੁਰਗ ਕਹਿੰਦੇ ਹੁੰਦੇ ਨੇ ਵੀ ਜਿੱਥੇ ਵਿਛਾਉਣਾ ਹੈ ਤੁਹਾਡਾ ਰਾਤ ਦਾ ਸੌਣ ਦਾ ਬੈੱਡ ਹੈ, ਮੰਜਾ ਹੈ, ਉਹਦੇ ਉੱਪਰ ਬੈਠ ਕੇ ਰੋਟੀ ਨਾ ਖਾਓ। ਅਕਸਰ ਬਜ਼ੁਰਗ ਕਹਿੰਦੇ ਨੇ ਸੌਈਏ ਵਿਛਾਉਣਾ ਝਾੜ, ਕਿਉਂਕਿ ਉਹਨੂੰ ਝਾੜ ਕੇ ਸੌਣ ਨਾਲ ਕੋਈ ਕੁਛ ਵੀ ਉਹਦੇ ਉੱਪਰ ਡਿੱਗਿਆ ਹੈਗਾ ਤਾਂ ਉਹ ਉੱਥੋਂ ਹਟ ਜੂਗਾ ਤੇ ਆਪਾਂ ਬਿਮਾਰੀਆਂ ਤੋਂ ਬਚੇ ਰਵਾਂਗੇ। ਇਸ ਤਰ੍ਹਾਂ ਹੀ ਆਪਾਂ ਭੋਜਨ ਪਾਣੀ ਜਦੋਂ ਵਿਛਾਉਣੇ ਦੇ ਉੱਪਰ, ਬਿਸਤਰ ਦੇ ਉੱਪਰ ਬੈਠ ਕੇ ਕਰਦੇ ਹਾਂ ਤਾਂ ਕੁਛ ਕਿਣਕੇ ਭੋਜਨ ਕਰਦੇ ਸਮੇਂ ਨੀਚੇ ਡਿੱਗਦੇ ਨੇ, ਉਹਦੇ ਵਿੱਚੋਂ ਵੱਖ-ਵੱਖ ਤਰ੍ਹਾਂ ਦਾ ਬੈਕਟੀਰੀਆ, ਹੋਰ ਜੀਵ ਜੰਤੂ ਪੈਦਾ ਹੁੰਦੇ ਨੇ, ਜਿਹੜੇ ਕਿਤੇ ਨਾ ਕਿਤੇ ਆਪਣੇ ਬਿਮਾਰੀਆਂ ਦਾ ਕਾਰਨ ਬਣਦੇ ਨੇ। ਸੋ ਸਾਫ਼ ਸਫਾਈ ਹਰ ਪਾਸੇ ਰੱਖਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਪੁਰਾਣੇ ਸਮਿਆਂ ਦੇ ਵਿੱਚ ਇਮਿਊਨਿਟੀ ਲੋਕਾਂ ਦੀ ਜ਼ਿਆਦਾ ਹੁੰਦੀ ਸੀ, ਜਿਸ ਵਜ੍ਹਾ ਕਰਕੇ ਉਹਨਾਂ ਨੂੰ ਬਿਮਾਰੀਆਂ ਘੱਟ ਲੱਗਦੀਆਂ ਸੀ। ਅੱਜ ਕੱਲ੍ਹ ਇਮਿਊਨਿਟੀ, ਰੋਗ ਪ੍ਰਤੀਰੋਧਕ ਸ਼ਮਤਾ ਜਿਹੜੀ ਕਾਫੀ ਘੱਟ ਚੁੱਕੀ ਹੈ, ਜਿਹਦਾ ਕਰਕੇ ਵੱਖ-ਵੱਖ ਬਿਮਾਰੀਆਂ ਲੱਗ ਰਹੀਆਂ ਨੇ। ਪੁਰਾਣੇ ਸਮਿਆਂ ਦੇ ਵਿੱਚ ਪੌਣ ਪਾਣੀ ਸਾਫ਼ ਸੀ, ਹਵਾ ਵੀ ਸਾਫ਼ ਸੀ, ਪਾਣੀ ਵੀ ਸਾਫ਼ ਸੀ ਤੇ ਆਪਾਂ ਦੋਨੋਂ ਚੀਜ਼ਾਂ ਗੰਧਲੇ ਕਰ ਲਈਆਂ। ਆਓ ਉਪਰਾਲਾ ਕਰੀਏ, ਮੂਹਰੇ ਵਧੀਆ ਮੌਸਮ ਆ ਰਿਹਾ ਹੈ, ਇੱਕ ਤਾਂ ਵੱਧ ਤੋਂ ਵੱਧ ਰੁੱਖ ਲਾਈਏ ਤੇ ਜੋ ਕੂੜਾ ਕਰਕਟ ਆਪਾਂ ਸਿੱਟਦੇ ਆਂ ਉਹਨੂੰ ਇੱਕ ਸੁਚੱਜੇ ਢੰਗ ਦੇ ਨਾਲ ਡਸਟਬਿਨ ਦੇ ਵਿੱਚ ਪਾਈਏ, ਬਾਹਰ ਗਲੀ ਦੇ ਵਿੱਚ ਨਾ ਸਿੱਟੀਏ, ਕਿਉਂਕਿ ਬਰਸਾਤਾਂ ਦਾ ਮੌਸਮ ਮੂਹਰੇ ਆਊਗਾ, ਜਿਹਦੇ ਨਾਲ ਉਹ ਕੂੜਾ ਕਰਕਟ ਰਿੜ੍ਹ ਕੇ ਪਾਣੀ ਦੇ ਵਿੱਚ ਜਾਂਦਾ ਹੈ, ਉਹ ਪਾਣੀ ਨੂੰ ਗੰਦਾ ਕਰਦਾ। ਆਪਾਂ ਇਸ ਧਰਤੀ ਦੇ ਉੱਪਰ ਰਹਿਣਾ ਹੈ, ਆਪਾਂ ਆਪਣੇ ਆਲੇ ਦੁਆਲੇ ਦਾ ਧਿਆਨ ਰੱਖੀਏ, ਉਹਨੂੰ ਸਾਫ਼ ਰੱਖੀਏ ਤੇ ਬਿਮਾਰੀਆਂ ਤੋਂ ਦੂਰ ਰਹੀਏ। ਖੁਸ਼ ਰਹੋ, ਆਬਾਦ ਰਹੋ। ਧੰਨਵਾਦ।